ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੀਂ ਰੈਸਪੀ ਦੇ ਵਿੱਚ। ਅੱਜ ਮੈਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਕੇ ਤਿਆਰ ਕਰੂੰਗੀ। ਜਿਵੇਂ ਤੁਸੀਂ ਦੇਖ ਰਹੇ ਹੋ, ਆਲੂਆਂ ਨੂੰ ਮੈਂ ਧੋ ਕੇ ਦੋ ਤਿੰਨ ਵਾਰ ਇਹਦਾ ਸਟਾਰਚ ਕੱਢ ਦਿੱਤਾ ਹੈ ਅਤੇ ਹੁਣ ਇਹਨਾਂ ਨੂੰ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਹੈ। ਪਾਣੀ ਵਿੱਚ ਪਾ ਕੇ ਰੱਖਣ ਦੇ ਨਾਲ ਜਿਹੜੇ ਆਲੂ ਉਹ ਸਾਡੇ ਕਾਲੇ ਨਹੀਂ ਪੈਂਦੇ। ਉਸ ਤੋਂ ਬਾਅਦ ਸ਼ਿਮਲਾ ਮਿਰਚ ਨੂੰ ਮੈਂ ਧੋ ਕੇ, ਸੁਕਾ ਕੇ, ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਲਿਆ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਇੰਨੇ ਇੰਨੇ ਇਹਦੇ ਪੀਸ ਰੱਖੇ ਹੈ ਅਤੇ ਦੋ ਛੋਟੇ ਪਿਆਜ਼ ਮੈਂ ਲੰਬੇ ਲੰਬੇ ਕੱਟ ਲਏ ਨੇ। ਅਤੇ ਇੱਧਰ ਅਸੀਂ ਅਦਰਕ, ਲਸਣ ਅਤੇ ਟਮਾਟਰ ਦਾ ਪੇਸਟ ਬਣਾ ਲਿਆ ਹੈ। ਇਸ 'ਚ 7 ਤੋਂ 8 ਕਲੀਆਂ ਲਸਣ ਦੀਆਂ ਹੈ, ਥੋੜ੍ਹਾ ਜਿਹਾ ਅਦਰਕ ਹੈ ਅਤੇ ਇੱਕ ਮੀਡੀਅਮ ਸਾਈਜ਼ ਦਾ ਟਮਾਟਰ, ਜੋ ਕਿ ਅਸੀਂ ਪਹਿਲਾਂ ਹੀ ਗ੍ਰੈਂਡ ਕਰਕੇ ਰੱਖ ਲਿਆ ਹੈ। ਆਓ ਹੁਣ ਆਪਾਂ ਰੈਸਪੀ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਹੈ ਅਤੇ ਤੇਲ ਗਰਮ ਹੋਣ ਤੋਂ ਬਾਅਦ ਇਸ 'ਚ ਮੈਂ ਸਵਾ ਚਮਚ ਜੀਰਾ ਪਾ ਦੂੰਗੀ। ਜੀਰੇ ਨੂੰ ਕਾਲਾ ਹੋਣ ਤੱਕ ਅਸੀਂ ਇਹਨੂੰ ਭੁੰਨਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਮੈਂ ਇਸ ਵਿੱਚ ਪਿਆਜ਼ ਪਾ ਦੂੰਗੀ। ਪਿਆਜ਼ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਅਸੀਂ ਭੁੰਨਾਂਗੇ। ਪਿਆਜ਼ ਮੈਂ ਪਾ ਦਿੱਤੇ ਹੈ, ਹੁਣ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰੂੰਗੀ। ਜਦ ਤੱਕ ਪਿਆਜ਼ ਸਾਡੇ ਰੈੱਡ ਬਰਾਊਨ ਨਹੀਂ ਹੋ ਜਾਂਦੇ, ਅਸੀਂ ਇਹਨੂੰ ਇੱਦਾਂ ਹੀ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਰਹੇ ਹੋ ਮੈਂ ਕਿੱਦਾਂ ਇਹਨਾਂ ਨੂੰ ਭੁੰਨ ਰਹੀ ਹਾਂ, ਬਹੁਤ ਹੀ ਹਲਕੇ ਹੱਥ ਨਾਲ। ਕੋਈ ਵੀ ਸਬਜ਼ੀ ਦੇ ਟੇਸਟੀ ਬਣਨ ਦੇ ਪਿੱਛੇ ਉਸਦੇ ਮਸਾਲੇ ਦਾ ਬਹੁਤ ਬੜਾ ਰੋਲ ਹੁੰਦਾ ਹੈ। ਅਗਰ ਸਾਡਾ ਮਸਾਲਾ ਵਧੀਆ ਤਰ੍ਹਾਂ ਭੁੰਨਿਆ ਹੋਊਗਾ, ਸਾਡੇ ਮਸਾਲੇ ਸਾਰੇ ਵਿੱਚ ਵਧੀਆ ਹੋਣਗੇ, ਤਾਂ ਸਾਡੀ ਸਬਜ਼ੀ ਜ਼ਰੂਰ ਟੇਸਟੀ ਬਣੂਗੀ। ਮੈਂ ਵਿੱਚ ਵਿੱਚ ਪਿਆਜ਼ਾਂ ਨੂੰ ਚੈੱਕ ਵੀ ਕਰ ਰਹੀ ਹਾਂ, ਜਿਵੇਂ ਤੁਸੀਂ ਦੇਖ ਰਹੇ ਹੋ। ਲਗਭਗ ਸਾਡੇ ਪਿਆਜ਼ ਜਿਹੜੇ ਹੈ ਉਹ ਭੁੰਨੇ ਗਏ ਹੈ। ਹੁਣ ਮੈਂ ਇਹਨਾਂ ਵਿੱਚ ਟਮਾਟਰ, ਅਦਰਕ, ਲਸਣ ਦਾ ਜਿਹੜਾ ਅਸੀਂ ਪੇਸਟ ਤਿਆਰ ਕੀਤਾ ਸੀਗਾ, ਉਹ ਇਹਨਾਂ ਦੇ ਵਿੱਚ ਪਾ ਕੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰੂੰਗੀ। ਅਦਰਕ ਲਸਣ ਦਾ ਪੇਸਟ ਮੈਂ ਵਿੱਚ ਲੱਗੀ ਹਾਂ ਪਾਣ ਇਹਦੇ। ਹੁਣ ਪੇਸਟ ਅਸੀਂ ਵਿੱਚ ਪਾ ਦਿੱਤਾ ਹੈ ਅਤੇ ਪੇਸਟ ਨੂੰ ਅਸੀਂ ਪਿਆਜ਼ਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰੂੰਗੇ। ਜਿਵੇਂ ਅਸੀਂ ਪਿਆਜ਼ ਭੁੰਨੇ ਹੈ, ਜਿਵੇਂ ਹੀ ਅਸੀਂ ਪਿਆਜ਼ ਭੁੰਨੇ ਸੀ, ਉਸੇ ਤਰ੍ਹਾਂ ਅਸੀਂ ਇਸ ਪੇਸਟ ਨੂੰ ਵੀ ਚੰਗੀ ਤਰ੍ਹਾਂ ਇਸ ਵਿੱਚ ਭੁੰਨ ਲਵਾਂਗੇ, ਕਿਉਂਕਿ ਕੱਚੇ ਮਸਾਲੇ ਦਾ ਸਬਜ਼ੀ ਦੇ ਵਿੱਚ ਟੇਸਟ ਅਲੱਗ ਹੀ ਆਉਂਦਾ। ਇਸ ਕਰਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਸਾਡਾ ਭੁੰਨਿਆ ਗਿਆ, ਹੁਣ ਇਸ ਵਿੱਚ ਮੈਂ ਸੁੱਕੇ ਮਸਾਲੇ ਪਾ ਦੂੰਗੀ। ਇਸ ਵਿੱਚ ਮੈਂ 2 ਤੋਂ 2.5 ਚਮਚੇ ਨਮਕ ਦੇ ਪਾਏ ਹੈ। ਇਹ ਚਮਚੇ ਛੋਟੇ, ਇਸ ਕਰਕੇ ਮੈਂ 2.5 ਪਾਏ ਹੈ। ਅਗਰ ਤੁਹਾਡੇ ਕੋਲ ਬੜਾ ਚਮਚਾ ਹੋਵੇ ਤਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ। ਨਮਕ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ।
ਹੁਣ ਇਸ ਵਿੱਚ ਮੈਂ ਬਾਕੀ ਜਿਹੜੇ ਸਾਡੇ ਮਸਾਲੇ ਹੈ ਉਹ ਐਡ ਕਰੂੰਗੀ। ਮਸਾਲੇ ਐਡ ਕਰਨ ਤੋਂ ਪਹਿਲਾਂ ਜਿਹੜੇ ਆਪਾਂ ਆਲੂ ਪਾਣੀ ਵਿੱਚ ਭਿਓ ਕੇ ਰੱਖੇ ਸੀਗੇ, ਮੈਂ ਉਹਨਾਂ ਦਾ ਪਹਿਲਾਂ ਪਾਣੀ ਵੀ ਕੱਢ ਦੂੰਗੀ। ਆਲੂਆਂ ਦਾ ਪਾਣੀ ਮੈਂ ਕੱਢ ਦਿੱਤਾ ਹੈ। ਹੁਣ ਮੈਂ ਆਪਣੇ ਜਿਹੜਾ ਅਸੀਂ ਤੜਕਾ ਤਿਆਰ ਕੀਤਾ ਸੀ, ਇਹਦੇ ਵਿੱਚ ਕੁਝ ਸੁੱਕੇ ਮਸਾਲੇ ਪਾਉਂਗੀ। ਸਭ ਤੋਂ ਪਹਿਲਾਂ ਮੈਂ ਇਸ 'ਚ ਇੱਕ ਚਮਚਾ ਛੋਟਾ ਹਲਦੀ ਦਾ ਪਾਇਆ ਹੈ। ਚੁਟਕੀ ਭਰ ਮੈਂ ਇਹ 'ਚ ਦੇਗੀ ਮਿਰਚ ਪਾਈ ਹੈ ਕਲਰ ਦੇ ਲਈ ਅਤੇ ਸਵਾ ਕੁ ਚਮਚਾ ਮੈਂ ਗਰਮ ਮਸਾਲਾ ਪਾਇਆ ਹੈ। ਇਹ ਗਰਮ ਮਸਾਲਾ ਮੈਂ ਘਰ ਵਿੱਚ ਹੀ ਤਿਆਰ ਕੀਤਾ ਹੋਇਆ ਹੈ। ਅਗਰ ਤੁਹਾਨੂੰ ਇਸ ਦੀ ਵੀ ਰੈਸਪੀ ਚਾਹੀਦੀ ਹੋਊਗੀ ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟ ਕਰ ਦਿਓ, ਇਹ ਵੀ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਮਸਾਲੇ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਜਦੋਂ ਮਸਾਲਾ ਅਤੇ ਤੇਲ ਅਲੱਗ ਹੋਣ ਲੱਗ ਜਾਵੇ ਤਾਂ ਤੁਸੀਂ ਸਮਝ ਲਿਓ ਕਿ ਜਿਹੜਾ ਤੁਹਾਡਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ ਹੈ। 1 ਮਿੰਟ ਤੋਂ ਬਾਅਦ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਜਿਹੜਾ ਤੇਲ ਹੈ ਉਹ ਅਲੱਗ ਹੋਣਾ ਸ਼ੁਰੂ ਹੋ ਗਿਆ ਹੈ। ਹੁਣ ਮੈਂ ਇਸ ਦੇ ਵਿੱਚ ਜਿਹੜੇ ਆਪਾਂ ਆਲੂਆਂ ਦਾ ਪਾਣੀ ਕੱਢ ਕੇ ਅਲੱਗ ਕੀਤਾ ਸੀ, ਮੈਂ ਆਲੂ ਪਾ ਦਿੱਤੇ ਹੈ। ਮੈਂ ਹਮੇਸ਼ਾ ਇੱਦਾਂ ਹੀ ਕਰਦੀ ਹੁੰਦੀ ਹਾਂ, ਮੈਂ ਜਦੋਂ ਸੁੱਕੀ ਸਬਜ਼ੀ ਬਣਾਉਂਦੀ ਹਾਂ, ਕੋਈ ਹੋਰ ਵੀ ਬਣਾਉਂਦੀ ਹਾਂ, ਸ਼ਿਮਲਾ ਮਿਰਚ ਬਣਾਉਂਦੀ ਹਾਂ ਜਾਂ ਫਿਰ ਬੈਂਗਣੀ ਦੀ ਸਬਜ਼ੀ ਬਣਾਉਂਦੀ ਹਾਂ, ਮੈਂ ਆਲੂਆਂ ਨੂੰ ਪਹਿਲਾਂ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਰੋਸਟ ਕਰ ਲੈਂਦੀ ਹੁੰਦੀ ਹਾਂ। ਇਸ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਆਲੂਆਂ ਨੂੰ ਮੈਂ ਮਸਾਲੇ ਦੇ ਵਿੱਚ ਮਿਕਸ ਕਰ ਲਿਆ ਹੈ ਅਤੇ ਇਸ ਨੂੰ ਤਕਰੀਬਨ 1 ਮਿੰਟ ਮੈਂ ਢੱਕ ਕੇ ਚੰਗੀ ਤਰ੍ਹਾਂ ਪਕਾਉਂਗੀ ਤਾਂ ਕਿ ਜਿਹੜਾ ਮਸਾਲਾ ਹੈ ਉਹ ਆਲੂਆਂ ਦੇ ਵਿੱਚ ਪੂਰੀ ਤਰ੍ਹਾਂ ਰਲ ਜਾਵੇ। ਆਲੂ ਮਿਕਸ ਕਰਨ ਤੋਂ ਬਾਅਦ ਅਸੀਂ ਹੁਣ ਇਹਨੂੰ 1 ਮਿੰਟ ਲਈ ਢੱਕ ਕੇ ਤਿਆਰ ਕਰਾਂਗੇ। ਤੁਸੀਂ ਦੇਖ ਰਹੇ ਹੋ, ਮੈਂ ਇਸ ਨੂੰ ਢੱਕ ਦਿੱਤਾ ਹੈ। 1 ਮਿੰਟ ਤੋਂ ਬਾਅਦ, ਢੱਕਣ ਚੱਕਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ, ਦੇਖੋ ਆਲੂ ਅਤੇ ਮਸਾਲਾ ਪੂਰੀ ਤਰ੍ਹਾਂ ਮਿਕਸ ਹੋ ਚੁੱਕੇ ਹੈ। ਹੁਣ ਅਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਕਰਾਂਗੇ ਅਤੇ ਉਸ ਨੂੰ ਵੀ ਚੰਗੀ ਤਰ੍ਹਾਂ ਮਿਲਾਵਾਂਗੇ। ਸ਼ਿਮਲਾ ਮਿਰਚ ਮੈਂ ਵਿੱਚ ਪਾ ਦਿੱਤੀ ਹੈ ਅਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਿਆ ਹੈ। ਅਗਰ ਵੀਡੀਓ ਉਰੇ ਤੱਕ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਅਸੀਂ ਬਹੁਤ ਹੀ ਨਵੀਆਂ-ਨਵੀਆਂ ਤੇ ਯੂਨੀਕ ਰੈਸਪੀਜ਼ ਲੈ ਕੇ ਆਉਂਗੇ, ਜਿਹੜੀ ਤੁਹਾਡੇ ਡੇਲੀ ਲਾਈਫ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਹੋਣਗੀਆਂ। ਤੁਹਾਡੇ ਇੱਕ ਲਾਈਕ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ।
ਅਤੇ ਇਸੇ ਮੋਟੀਵੇਟ ਨਾਲ
ਅਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਬਹੁਤ ਨਵੀਆਂ ਚੀਜ਼ਾਂ, ਕੁਝ ਨਵੇਂ ਵਲੋਗਸ ਵੀ ਹੋਣਗੇ ਜਿਹੜੇ ਆਪਾਂ ਜ਼ਰੂਰ ਸ਼ੇਅਰ ਕਰਾਂਗੇ, ਜਿਹੜੇ ਕਿ ਸਾਨੂੰ ਲੱਗਦੇ ਹੋਣਗੇ ਕਿ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ, ਉਹ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਸਬਜ਼ੀ ਨੂੰ ਮਿਕਸ ਕਰ ਲਿਆ ਹੈ। ਗੈਸ ਦੀ ਫਲੇਮ ਮੈਂ ਹੁਣ ਸਲੋ ਕਰ ਲਈ ਹੈ। ਗੈਸ ਦੀ ਫਲੇਮ ਸਲੋ ਕਰਨ ਤੋਂ ਬਾਅਦ ਹੁਣ ਮੈਂ ਸਬਜ਼ੀ ਨੂੰ ਢੱਕ ਦਊਂਗੀ ਅਤੇ ਢੱਕ ਕੇ ਇਹਨੂੰ ਭਾਫ ਦੇ ਨਾਲ ਬਣਨ ਲਈ ਛੱਡ ਦਊਂਗੀ। 2 ਕੁ ਮਿੰਟ ਸਬਜ਼ੀ ਨੂੰ ਢੱਕਣ ਤੋਂ ਬਾਅਦ, ਸਬਜ਼ੀ ਤੋਂ ਬਾਅਦ ਮੈਂ ਇਸ ਨੂੰ ਫੇਰ ਦੁਬਾਰਾ ਵਿੱਚ ਵਿੱਚ ਚੈੱਕ ਕਰਦੀ ਰਹੂੰਗੀ। ਸੁੱਕੀ ਸਬਜ਼ੀ ਦੇ ਵਿੱਚ ਇੱਦਾਂ ਹੀ ਹੁੰਦਾ ਹੈ, ਸਾਨੂੰ ਵਿੱਚ ਵਿੱਚ ਸਬਜ਼ੀ ਨੂੰ ਚੈੱਕ ਕਰਨਾ ਪੈਂਦਾ, ਕਿਉਂਕਿ ਇਸ ਵਿੱਚ ਆਪਾਂ ਪਾਣੀ ਦੀ ਵਰਤੋਂ ਨਹੀਂ ਕਰਦੇ। ਜੇ ਆਪਾਂ ਇਹਨੂੰ ਮਿੰਟ ਮਿੰਟ ਚੈੱਕ ਨਹੀਂ ਕਰੂੰਗੇ, 2 ਜਾਂ 3 ਮਿੰਟ ਦੇ ਤਕਰੀਬਨ, ਤਾਂ ਫਿਰ ਜਿਹੜੀ ਸਾਡੀ ਸਬਜ਼ੀ ਹੈ ਉਹ ਨੀਚੇ ਲੱਗ ਜੂਗੀ। ਕਿਉਂਕਿ ਪਾਣੀ ਵਾਲੀਆਂ ਸਬਜ਼ੀਆਂ 'ਚ ਤਾਂ ਅਸੀਂ ਇੱਦਾਂ ਹੀ ਕਰਦੇ ਹਾਂ, ਇੱਕ ਵਾਰ ਆਪਾਂ ਤੜਕਾ ਲਗਾ ਕੇ ਉਹਨਾਂ ਨੂੰ ਛੱਡ ਦਿੰਦੇ ਹਾਂ। ਪਰ ਸੁੱਕੀਆਂ ਸਬਜ਼ੀਆਂ ਵਿੱਚ ਕੀ ਹੁੰਦਾ, ਇਹਨਾਂ ਨੂੰ ਆਪਾਂ ਵਾਰ-ਵਾਰ ਚੈੱਕ ਕਰਨਾ ਹੁੰਦਾ ਹੈ। ਗੈਸ ਦੀ ਫਲੇਮ ਲੋ ਹੈ ਜਾਂ ਹਾਈ ਹੈ ਜਾਂ ਮੀਡੀਅਮ ਹੈ, ਇਹਦਾ ਵੀ ਸਾਨੂੰ ਖਾਸ ਧਿਆਨ ਰੱਖਣਾ ਪੈਂਦਾ ਹੈ।
ਤੇ 2 ਤੋਂ 3 ਮਿੰਟ ਤੋਂ ਬਾਅਦ ਮੈਂ ਇਸ ਨੂੰ ਦੁਬਾਰਾ ਚੈੱਕ ਕਰ ਰਹੀ ਹਾਂ। ਦੇਖੋ ਤੁਸੀਂ, ਕਿੰਨੀ ਵਧੀਆ ਸਬਜ਼ੀ ਬਣੀ ਹੈ। ਬਿਲਕੁਲ ਵੀ ਸਬਜ਼ੀ ਦੇ ਵਿੱਚ ਪਾਣੀ ਦੀ ਵਰਤੋਂ ਨਹੀਂ ਹੋਈ ਹੈ, ਬਿਲਕੁਲ ਹੀ ਸੁੱਕੀ ਹੈ। ਇਹ ਤੇਲ ਕਰਕੇ ਤੇ ਆਪਣੇ ਮੋਇਸਚਰ ਨਾਲ ਹੀ ਇੱਦਾਂ ਦੀ ਬਣੀ ਹੈ। ਕੱਲਾ ਕੱਲਾ ਡੱਕਰਾ ਬਣਿਆ ਹੈ। ਹੁਣ ਮੈਂ ਇਹਨੂੰ ਮਿਕਸ ਕਰਕੇ ਥੋੜ੍ਹੀ ਦੇਰ ਇਹਨੂੰ ਹੋਰ ਪਕਾ ਲੂੰਗੀ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਤੇ ਤੁਸੀਂ ਯਕੀਨ ਮੰਨਿਓ, ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਸੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.